ਸ਼ੇਰ ਸੁਣਿਆ, ਗਾਇਆ ਵਜਾਇਆ, ਬੜਾ ਪਿਆਰ ਸਤਿਕਾਰ ਮਿਲਿਆ। ਗਾਣਾ ਕੋਈ ਗਾਇਆ, ਮੈਂ ਤਾਂ ਉਹੋ ਜਿਹੇ ਗਾਣੇ ਗਾਉਣਾ ਜਿਹੜੇ ਲੋਕਾਂ ਨੇ ਨਾ ਗਾਏ ਹੋਣ। ਇੱਕ ਗਾਣਾ ਗਾਇਆ ਜੁੱਤੀਆਂ ਬਾਰੇ, ਕਿਸੇ ਸੁਣਿਆ ਕਦੇ ਕਿਸੇ ਨੇ ਜੁੱਤੀਆਂ ਬਾਰੇ ਗਾਣਾ ਗਾਇਆ ਹੋਵੇ? ਤੇ ਮੈਂ ਸੁਣਾਉਣਾ ਤੁਹਾਨੂੰ ਜੁੱਤੀਆਂ ਬਾਰੇ ਗਾਣਾ। ਸਾਰੇ ਲੋਕ ਜੁੱਤੀਆਂ ਲਾਹ ਕੇ ਦਰਬਾਰ ਤੇ ਆਉਂਦੇ, ਮੱਥਾ ਟੇਕਦੇ। ਕਹਿੰਦਾ ਕਿ ਜੁੱਤੀਆਂ ਇੱਕ ਬੰਦੇ ਦੀਆਂ ਇੰਨੀਆਂ ਹਮਸਫਰ ਸਾਰਿਆਂ ਨਾਲ ਚੱਲਦੀਆਂ, ਕਿੰਨਾ ਸਮਾਂ ਕੱਢਦੀਆਂ, ਛੇ ਛੇ ਮਹੀਨੇ, ਸਾਲ ਸਾਲ, ਦੋ ਸਾਲ। ਮੇਰੇ ਵਰਗਾ ਤਾਂ ਇੱਕ ਹੀ ਪੰਜ ਪੰਜ ਸਾਲ ਚਲਾਈ ਫਿਰਦਾ। ਤੇ ਕਹਿੰਦਾ ਕਿ ਇਹ ਜੁੱਤੀਆਂ ਵਿਚਾਰੀਆਂ ਤੇ ਜੁੱਤੀਆਂ ਨੇ ਜੁੱਤੀਆਂ, ਲੱਖਾਂ ਮੀਲ ਸਫ਼ਰ ਗੁਜ਼ਾਰਦੀਆਂ ਜੁੱਤੀਆਂ, ਤੇ ਵੈਰੀ ਦੀਆਂ ਹੋਣ ਚਾਹੇ ਯਾਰ ਦੀਆਂ ਜੁੱਤੀਆਂ। ਮੰਦਿਰ ਮਸੀਤਾਂ ਦੇ ਬਾਹਰ ਜੁੱਤੀ ਲਾਹ ਕੇ, ਸੁਣੋ ਗੱਲ, ਸੁਣਨ ਵਾਲੀ ਗੱਲ ਭੈਣਾਂ, ਬੱਚੇ ਬੱਚੇ ਸੰਭਾਲ ਲਿਓ ਆਪਣੇ ਆਪਣੇ, ਜਿਹੜੇ ਕੋਈ ਤੰਗ ਕਰਦਾ ਮੈਨੂੰ ਦੇ ਦੇ, ਮੈਂ ਲੈ ਜਾਂਦਾ। ਬਹਿ ਜਾਓ ਮੇਰੇ ਵੀਰ, ਬਹਿ ਜਾਓ, ਧੰਨਵਾਦ। ਮੰਦਿਰ ਮਸੀਤਾਂ ਦੇ ਬਾਹਰ ਜੁੱਤੀ ਲਾਹ ਕੇ ਤੇ ਲੋਕੀ ਚੱਕੀ ਫਿਰਦੇ ਹੰਕਾਰ ਦੀਆਂ, ਆਹ ਲੋਕੀ ਚੱਕੀ ਫਿਰਦੇ ਹੰਕਾਰ ਦੀਆਂ। ਕੋਈ ਕਹਿੰਦਾ ਮੈਂ ਆਹਾਂ, ਮੈਂ ਉਹ, ਇਸ ਦਰਬਾਰ ਤੇ ਕੋਈ ਕੁਛ ਨਹੀਂ ਹੁੰਦਾ। ਇੱਥੇ ਹੰਕਾਰ ਦੀਆਂ ਜੁੱਤੀਆਂ। ਜਿੰਨੇ ਅਵਾਰਡ ਮੈਨੂੰ ਮਿਲੇ, ਅਜੇ ਤੱਕ ਕਦੇ ਕੀਤਾ ਹੀ ਕੁਛ ਨਹੀਂ ਏਦਾਂ ਦਾ। Padma Shri, state award, national award, ਹੁਣ ਮੈਨੂੰ ਵਰਲਡ ਰਿਕਾਰਡ 'ਚ ਮੇਰਾ ਨਾਮ ਹੋ ਗਿਆ। ਮੈਂ ਤਾਂ ਕਦੇ ਗਰਗ ਸਾਹਿਬ ਨਾਲ ਮੈਂ ਚੌਵੀ ਘੰਟੇ ਰਹਿਣਾ, ਕਦੇ ਸਾਡੇ 'ਚ ਗੱਲ ਸੁਣੀ? ਹੰਕਾਰ ਇਹ ਚੀਜ਼ਾਂ ਕੋਈ ਨਹੀਂ ਹੈ। ਗਾਉਣ ਵਾਲਾ ਕੋਈ ਵਾਲ ਵਧਾਈ ਫਿਰਦਾ, ਕੋਈ ਨੱਤੀਆਂ ਪਾਈ ਫਿਰਦਾ, ਕੋਈ ਕਿਵੇਂ ਆ ਨੱਚਦਾ ਫਿਰਦਾ, ਉਹ ਸੁਰ ਤਾਂ ਖੜਕ ਨਹੀਂ ਲੱਗਦਾ, ਭੱਜ ਭੱਜ ਕੇ ਕਿਵੇਂ ਲੱਗ ਜੂ? ਸੁਣਨ ਵਾਲੀ ਗੱਲ। ਘੁਬਾਇਆ ਸਾਹਿਬ ਮੇਰੇ ਛੋਟੇ ਭਰਾ, ਮਾਮਾ ਜੀ ਸਾਡੇ ਸ਼ੇਰ ਸਿੰਘ ਘੁਬਾਇਆ ਮੇਰੇ ਮਾਮਾ ਜੀ ਨੇ, ਉਹਨਾਂ ਦੇ ਫਰਜ਼ੰਦ ਨੇ ਸਰਦਾਰ ਦਵਿੰਦਰ ਸਿੰਘ ਘੁਬਾਇਆ ਐਮਐਲਏ ਸਾਡੇ ਇਸ ਹਲਕੇ ਦੇ ਮਾਨ ਨੇ। ਤਾੜੀ ਮਾਰੋ ਬਾਂਹ ਦੱਬ ਕੇ। ਬਹੁਤ ਬਹੁਤ ਸਤਿਕਾਰ ਉਹਨਾਂ ਜੀਆਂ ਨੂੰ, ਬਹੁਤ ਧੰਨਵਾਦੀ ਹਾਂ ਮੇਰੇ ਭਰਾ।
ਕੱਟ ਦੇ।
ਹੋਰ welcome sir, ਹੋਰ thank you. ਮੰਦਰ ਮਸੀਤਾਂ ਦੇ ਬਾਹਰ ਜੁੱਤੀ ਲਾਹ ਕੇ ਤੇ ਲੋਕੀ ਚੱਕੀ ਫਿਰਦੇ ਹੰਕਾਰ ਦੀਆਂ। ਅਗਲੀ ਗੱਲ ਸੁਣੋ। ਕੋਈ ਲੁੱਚਾ ਲਫੰਗਾ ਜਦ ਬੱਚੀਆਂ ਨੂੰ ਛੇੜਦਾ, ਕੋਈ ਲੁੱਚਾ ਲਫੰਗਾ ਜਦ ਬੱਚੀਆਂ ਨੂੰ ਛੇੜਦਾ ਤੇ ਝੱਟ ਦੇਣੇ ਬੱਚੀਆਂ ਉਤਾਰਦੀਆਂ।
ਫਿਰ ਖਾਣ ਵਾਲਾ ਜਾਣੇ ਜਾਂ ਮਾਰਨ ਵਾਲਾ ਜਾਣੇ, ਤੇ ਚੰਗਾ ਮਾੜਾ ਕੁਝ ਨਹੀਂ ਵਿਚਾਰਦੀਆਂ। ਫਿਰ ਬੁਸ਼ ਹੋਵੇ, ਮੋਦੀ ਹੋਵੇ, ਕੋਈ ਮਰਜ਼ੀ ਹੋਵੇ, ਤੇ ਪਲਾਂ ਵਿੱਚ ਇੱਜ਼ਤ ਉਹ ਤਾਰਦੀਆਂ। ਹਾਏ ਰੱਬ ਦੀ ਸਹੁੰ, ਉਹ ਰੱਬ ਦੀ ਸਹੁੰ, ਅੱਜ ਵੀ ਬੜੇ ਚੇਤੇ ਆਉਂਦੀਆਂ। ਤੇ ਬੇਬੇ ਬਾਪੂ ਮਾਰੀਆਂ ਜੋ ਪਿਆਰ ਨਾਲ, ਉਹ ਬੇਬੇ ਬਾਪੂ ਮਾਰੀਆਂ ਜੋ ਪਿਆਰ ਨਾਲ, ਬੇਬੇ ਬਾਪੂ ਮਾਰੀਆਂ ਜੋ ਪਿਆਰ ਨਾਲ।